ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ, TRAI ਦਾ ਨਵਾਂ ਨਿਯਮ, ਬਿਨਾਂ ਰੀਚਾਰਜ ਦੇ ਐਕਟਿਵ ਰਹਿਣਗੇ jio, Airtel, Vi ਅਤੇ B S N L ਦੇ ਸਿਮ। ਕੀ ਹੈ ਨਵਾਂ ਨਿਯਮ, ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਮੋਬਾਈਲ ਯੂਜ਼ਰ ਤੱਕ ਇਹ ਜਾਣਕਾਰੀ ਪਹੁੰਚ ਜਾਵੇ ਅਤੇ ਉਹਨਾਂ ਨੂੰ ਨਵੇਂ ਨਿਯਮਾਂ ਬਾਰੇ ਪਤਾ ਲੱਗ ਸਕੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। TRAI new rule. ਅੱਜ ਦੇ ਸਮੇਂ ਦੇ ਵਿੱਚ ਮੋਬਾਈਲ ਫੋਨ ਇੱਕ ਮੁੱਢਲੀ ਜ਼ਰੂਰਤ ਬਣ ਗਿਆ ਹੈ। ਇਸ ਤੋਂ ਬਿਨਾਂ ਅਸੀਂ ਕੁਝ ਘੰਟੇ ਵੀ ਨਹੀਂ ਬਿਤਾ ਸਕਦੇ। ਮੋਬਾਈਲ ਨੇ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਕੰਮ ਆਸਾਨ ਬਣਾ ਦਿੱਤੇ ਹਨ, ਪਰ ਮੋਬਾਈਲ ਨੇ ਸਾਡੇ ਖਰਚੇ ਬਹੁਤ ਹੀ ਵਧਾ ਦਿੱਤੇ ਹਨ। ਰੀਚਾਰਜ ਪਲਾਨ ਮਹਿੰਗੇ ਹੋਣ ਕਾਰਨ ਪਲਾਨ ਵਾਰ-ਵਾਰ ਬਹੁਤ ਮਹਿੰਗਾ ਪੈਂਦਾ ਹੈ। ਬਹੁਤ ਸਾਰੇ ਲੋਕ ਆਪਣਾ ਰੀਚਾਰਜ ਖਤਮ ਹੁੰਦੇ ਹੀ ਇਹ ਸੋਚ ਕੇ ਨਵਾਂ ਪਲਾਨ ਲੈਂਦੇ ਹਨ ਕਿ ਉਹਨਾਂ ਦਾ ਨੰਬਰ ਡਿਸਕਨੈਕਟ ਹੋ ਸਕਦਾ ਹੈ। ਆਓ ਅਸੀਂ ਤੁਹਾਨੂੰ ਨਵੀਂ sim card ਦੀ ਵੈਧਤਾ ਨਾਲ ਸੰਬੰਧਿਤ TRAI ਦੇ ਨਵੇਂ ਨਿਯਮਾਂ ਬਾਰੇ ਦੱਸਦੇ ਹਾਂ। ਇਸ ਤੋਂ ਇਲਾਵਾ TRAI ਨੇ ਇਹ ਵੀ ਹਦਾਇਤ ਕੀਤੀ ਹੈ ਸਾਰੀ ਕੰਪਨੀ ਨੂੰ, ਜੋ ਸਮਾਰਟਫੋਨ ਯੂਜ਼ਰ ਨਹੀਂ ਹਨ ਉਹਨਾਂ ਨੂੰ ਜੋ ਰੀਚਾਰਜ ਹੈ ਉਹ ਬਿਨਾਂ ਇੰਟਰਨੈਟ ਦੇ ਦਿੱਤਾ ਜਾਵੇ ਅਤੇ ਘੱਟੋ ਘੱਟ ਰੀਚਾਰਜ ਦਸ ਰੁਪਏ ਵਾਲਾ ਵੀ ਲਾਂਚ ਕੀਤਾ ਜਾਵੇ ਤਾਂ ਕਿ ਕਿਸੇ ਵੀ ਮੋਬਾਈਲ ਯੂਜ਼ਰ ਜੋ ਕਿ ਸਮਾਰਟਫੋਨ ਨਹੀਂ ਯੂਜ਼ ਕਰਦਾ, ਉਸ ਦੀ ਵੈਧਤਾ ਜਲਦੀ ਖਤਮ ਨਾ ਹੋਵੇ ਅਤੇ ਉਸ ਨੂੰ ਮਹਿੰਗਾ ਰੀਚਾਰਜ ਨਾ ਲੈਣਾ ਪਵੇ। ਤਾਂ ਦੋਸਤੋ, ਜ਼ਿਆਦਾਤਰ ਲੋਕ ਆਪਣੀ ਸਿਮ ਦੀ ਵੈਧਤਾ ਬਾਰੇ ਨਹੀਂ ਜਾਣਦੇ, ਇਸ ਲਈ ਸਾਨੂੰ ਵਾਰ-ਵਾਰ ਰੀਚਾਰਜ ਕਰਵਾਉਣਾ ਪੈਂਦਾ ਹੈ। ਅਜਿਹੀ ਸਥਿਤੀ ਵਿੱਚ ਦੋ sim card ਵਰਤਣ ਵਾਲਿਆਂ ਲਈ ਇੱਕ ਵੱਡੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਹਾਲ ਹੀ ਵਿੱਚ Telecom Regulatory Authority of India TRAI ਨੇ ਸਿਮ ਕਾਰਡਾਂ ਨਾਲ ਸੰਬੰਧਿਤ ਕੁਝ ਨਿਯਮ ਜਾਰੀ ਕੀਤੇ ਨੇ। TRAI ਨੇ ਨਵੇਂ ਨਿਯਮਾਂ ਨੇ ਮੋਬਾਈਲ ਉਪਭੋਗਤਾਵਾਂ ਨੂੰ ਵੱਡੀ ਰਾਹਤ ਦਿੱਤੀ ਹੈ। ਭਾਵੇਂ ਤੁਹਾਡਾ ਮੋਬਾਈਲ ਰੀਚਾਰਜ ਪਲਾਨ ਖਤਮ ਹੋ ਗਿਆ ਹੈ, ਹੁਣ ਤੁਹਾਨੂੰ ਤੁਰੰਤ ਰੀਚਾਰਜ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਤੁਹਾਡਾ sim card ਬਿਨਾਂ ਕਿਸੇ ਰੀਚਾਰਜ ਪਲਾਨ ਦੇ ਕਈ ਮਹੀਨਿਆਂ ਤੱਕ ਐਕਟਿਵ ਰਹੇਗਾ। ਤਾਂ jio ਯੂਜ਼ਰ ਲਈ TRAI ਦਾ ਨਿਯਮ ਕੀ ਕਹਿੰਦਾ ਹੈ? ਜੇਕਰ ਤੁਸੀਂ jio ਸਿਮ ਦੀ ਵਰਤੋਂ ਕਰਦੇ ਹੋ ਤਾਂ ਤੁਸੀਂ ਆਪਣੇ ਸਿਮ ਨੂੰ ਨੱਬੇ ਦਿਨ ਤੱਕ ਰੀਚਾਰਜ ਕੀਤੇ ਬਿਨਾਂ ਐਕਟਿਵ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਰੀਚਾਰਜ ਪਲਾਨ ਨਹੀਂ ਹੈ ਤਾਂ ਤੁਹਾਡੇ ਨੰਬਰ 'ਤੇ ਆਉਣ ਵਾਲੀਆਂ ਕਾਲਾਂ ਸੇਵਾ ਨੱਬੇ ਦਿਨਾਂ ਤੱਕ ਐਕਟਿਵ ਰਹਿਣਗੀਆਂ। ਹਾਲਾਂਕਿ ਤੁਸੀਂ ਰੀਚਾਰਜ ਤੋਂ ਬਿਨਾਂ ਆਊਟਗੋਇੰਗ ਸੇਵਾ ਦਾ ਲਾਭ ਪ੍ਰਾਪਤ ਕਰਨ ਦੇ ਯੋਗ ਨਹੀਂ ਹੋਵੋਗੇ। ਨੱਬੇ ਦਿਨਾਂ ਤੱਕ ਸਿਮ ਐਕਟਿਵ ਰੱਖਣ ਲਈ ਤੁਹਾਨੂੰ ਨੜਿਨਵੇਂ ਰੁਪਏ ਦੀ ਵੈਧਤਾ ਵਾਲਾ ਪਲਾਨ ਲੈਣਾ ਹੋਵੇਗਾ। ਜੇਕਰ ਤੁਸੀਂ ਪਲਾਨ ਨਹੀਂ ਲੈਂਦੇ ਤਾਂ ਤੁਹਾਡਾ ਨੰਬਰ ਕੱਟ ਦਿੱਤਾ ਜਾਂਦਾ ਹੈ। Airtel ਲਈ TRAI ਦਾ ਨਿਯਮ। ਜੇਕਰ ਤੁਸੀਂ Airtel ਸਿਮ ਦੀ ਵਰਤੋਂ ਕਰਦੇ ਹੋ ਤਾਂ ਧਿਆਨ ਦਿਓ ਕਿ ਰੀਚਾਰਜ ਕੀਤੇ ਬਿਨਾਂ ਤੁਸੀਂ ਆਪਣੇ Airtel ਸਿਮ ਨੂੰ ਸਿਰਫ ਸੱਠ ਦਿਨਾਂ ਲਈ ਐਕਟਿਵ ਰੱਖ ਸਕਦੇ ਹੋ। ਸੱਠ ਦਿਨਾਂ ਬਾਅਦ ਤੁਹਾਨੂੰ ਪੰਤਾਲੀ ਰੁਪਏ ਦੀ ਵੈਧਤਾ ਵਾਲਾ ਪਲਾਨ ਲੈਣਾ ਪਵੇਗਾ। ਇਸ ਵਿੱਚ ਵੀ ਤੁਸੀਂ ਸੱਠ ਦਿਨਾਂ ਲਈ ਸਿਰਫ ਇਨਕਮਿੰਗ ਸੇਵਾ ਦਾ ਲਾਭ ਪ੍ਰਾਪਤ ਕਰਨ ਦੇ ਯੋਗ ਹੋਵੋਗੇ। Vi ਲਈ TRAI ਦਾ ਨਵਾਂ ਨਿਯਮ। ਜੇਕਰ ਤੁਸੀਂ vi sim ਵਰਤਦੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਆਪਣੇ sim card ਨੂੰ ਬਿਨਾਂ ਰੀਚਾਰਜ ਪਲਾਨ ਦੇ ਤੁਸੀਂ ਨੱਬੇ ਦਿਨਾਂ ਲਈ ਕਿਰਿਆਸ਼ੀਲ ਰੱਖ ਸਕਦੇ ਹੋ। ਇਸ ਤੋਂ ਬਾਅਦ ਤੁਹਾਨੂੰ ਸਿਮ ਨੂੰ ਐਕਟਿਵ ਰੱਖਣ ਲਈ ਉਣੰਜਾ ਰੁਪਏ ਦਾ ਪਲਾਨ ਲੈਣਾ ਪਵੇਗਾ। B S N L ਵਾਸਤੇ ਦੱਸ ਦਈਏ, ਸਰਕਾਰੀ ਕੰਪਨੀ B S N L ਨੇ sim card ਨੂੰ ਬਿਨਾਂ ਕਿਸੇ ਰੀਚਾਰਜ ਪਲਾਨ ਦੇ ਵੱਧ ਤੋਂ ਵੱਧ ਐਕਟਿਵ ਰੱਖਣ ਲਈ ਤੁਹਾਨੂੰ ਇੱਕ ਸੌ ਅੱਸੀ ਦਿਨਾਂ ਦੀ ਵੈਧਤਾ ਮਿਲਦੀ ਹੈ। ਇਸ ਦਾ ਮਤਲਬ ਹੈ ਕਿ ਰੀਚਾਰਜ ਪਲਾਨ ਖਤਮ ਹੋਣ ਤੋਂ ਬਾਅਦ ਇਨਕਮਿੰਗ ਸੇਵਾ ਤੁਹਾਡੇ ਨੰਬਰ ਤੇ ਛੇ ਮਹੀਨੇ ਯਾਨੀ ਇੱਕ ਸੌ ਅੱਸੀ ਦਿਨਾਂ ਤੱਕ ਕਿਰਿਆਸ਼ੀਲ ਰਹੇਗੀ। ਇਸ ਗੱਲ ਦਾ ਵੀ ਰੱਖੋ ਧਿਆਨ। ਦੱਸ ਦਈਏ, ਜੇਕਰ ਤੁਸੀਂ ਇੱਕ ਸੌ ਅੱਸੀ ਦਿਨਾਂ ਤੱਕ ਆਪਣੇ jio, Airtel, Vi ਜਾਂ B S N L SIM ਨੂੰ ਰੀਚਾਰਜ ਨਹੀਂ ਕਰਦੇ ਹੋ, ਤਾਂ ਇਸ ਸਥਿਤੀ ਵਿੱਚ ਤੁਹਾਡਾ ਨੰਬਰ ਕਿਸੇ ਹੋਰ ਪਰਸਨ ਨੂੰ ਸ਼ਿਫਟ ਕੀਤਾ ਜਾਵੇਗਾ। ਇਸ ਲਈ ਜੇਕਰ ਤੁਹਾਡੇ ਕੋਲ ਵੀ ਅਜਿਹਾ ਨੰਬਰ ਹੈ ਜੋ ਲੰਬੇ ਸਮੇਂ ਤੋਂ ਰੀਚਾਰਜ ਨਹੀਂ ਕੀਤਾ ਗਿਆ, ਤਾਂ ਤੁਸੀਂ ਤੁਰੰਤ ਉਸ ਨੂੰ ਰੀਚਾਰਜ ਕਰ ਲਓ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.